Ludhiana ਦੀ ਧਰਤੀ ਦੀ ਬੜੀ ਭਾਗਾਂ ਵਾਲੀ ਹੈ, ਜਿੱਥੇ ਮਹਾਰਾਜ ਰੰਗੜ ਬਾਦਸ਼ਾਹ ਜੀ ਦੀ ਰਹਿਨੁਮਾਈ ਦੇ ਵਿੱਚ ਸਿੱਧ ਬਾਬਾ ਬਾਲਕ ਨਾਥ ਜੀ ਦੀ ਵਿਸ਼ਾਲ ਤਾਰਨਹਾਰੀ ਚੌਂਕੀ ਦਾ ਆਯੋਜਨ ਬੱਬਰ ਪਰਿਵਾਰ ਵੱਲੋਂ ਕਰਵਾਇਆ ਗਿਆ ਹੈ। ਚੌਂਕੀਆਂ ਇੱਕੀ ਲੜੀਵਾਰ ਭਰੇਗਾ, ਉਹ ਆਪ ਤਾਂ ਤਰੇਗਾ, ਉਹਦੀਆਂ ਆਉਣ ਵਾਲੀਆਂ ਕੁਲਾਂ ਵੀ ਤਰ ਜਾਣਗੀਆਂ।
Ludhiana ਦੇ ਵਿੱਚ ਸਰਬ ਸਾਂਝਾ ਦਰਬਾਰ ਲਗਾਇਆ ਗਿਆ। ਦੱਸਦੀ ਕਿ ਇਹ ਦਰਬਾਰ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਦੀ ਦੂਸਰੀ ਤਾਰਨਹਾਰੀ ਧਮਾਕਾ ਚੌਂਕੀ ਅਤੇ ਰਥ ਯਾਤਰਾ ਇਸ ਦਰਬਾਰ ਦੇ ਵਿੱਚ ਕੱਢੀ ਗਈ। ਉਧਰ ਹੀ ਦੱਸਦੀ ਕਿ ਰਥ ਯਾਤਰਾ ਕੰਚਨ ਕਲੋਨੀ, ਪੱਖੋਵਾਲ ਰੋਡ, Ludhiana ਤੋਂ ਸ਼ੁਰੂ ਹੋ ਕੇ ਗ੍ਰੀਨ ਵਿਲਾ ਰਿਜ਼ੋਰਟ, ਪੱਖੋਵਾਲ ਰੋਡ ਪੈਟਰੋਲ ਪੰਪ ਦੇ ਵਿੱਚ ਆ ਕੇ ਸਮਾਪਤ ਹੋਈ, ਜਿੱਥੇ ਕਿ ਚੌਂਕੀ ਲਗਾਈ ਗਈ। ਇਸ ਮੌਕੇ ਇਲਾਕੇ ਦੀਆਂ ਸਾਰੀਆਂ ਸੰਗਤਾਂ ਨੇ ਆ ਕੇ ਹਾਜ਼ਰੀ ਭਰੀ। ਇਸ ਮੌਕੇ ਬਾਬਾ ਜੀ ਦਾ ਅਟੁੱਟ ਲੰਗਰ ਵੀ ਵਰਤਾਇਆ ਗਿਆ।
ਹਾਂਜੀ, ਜੈਕਾਰਾ ਪੌਣਾਹਾਰੀ ਬਾਬਾ ਜੀ ਦਾ, ਜੈਕਾਰਾ ਰੰਗੜ ਬਾਦਸ਼ਾਹ ਜੀ ਦਾ, ਜੈਕਾਰਾ ਬੀਬੀ ਸੱਤਿਆ ਦੇਵੀ ਦਾ। ਇਹ ਅੱਜ ਦੀ ਚੌਂਕੀ ਮੇਰੇ ਪੌਣਾਹਾਰੀ ਬਾਬਾ ਜੀ ਦੇ, ਮੇਰੇ ਪਿਆਰੇ ਬੀਬੀ ਸੱਤਿਆ ਦੇਵੀ ਜੀ ਦੀ, ਮੇਰੇ ਪੂਜਨੀय ਗੁਰੂ ਮਾ ਰੰਗੜ ਬਾਦਸ਼ਾਹ ਜੀ, ਕੈਨੇਡੇ ਵਾਲੇ, ਬੰਗਿਆਂ ਵਾਲੇ, ਸਾਖਸ਼ਾਤ ਪਰਮਾਤਮਾ ਦੇ ਰੂਪ ਹੈ। ਇਹ ਉਹਨਾਂ ਦੀ ਕਿਰਪਾ ਦੇ ਨਾਲ ਲੁਧਿਆਣੇ 'ਚ ਸਾਰੀ ਸਾਧ ਸੰਗਤ ਨੂੰ ਚੌਂਕੀ ਉਹਨਾਂ ਦੀ ਕਿਰਪਾ ਦੇ ਨਾਲ ਹੋ ਰਹੀ ਹੈ।
ਜੈਕਾਰਾ ਪੌਣਾਹਾਰੀ ਬਾਬਾ ਜੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸਤਿਗੁਰੂ ਜੀ ਮਹਾਰਾਜ ਜੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸਾਡੀ ਬੇੜੀ ਦੇ ਮਲਾਹ ਰੰਗੜ ਬਾਦਸ਼ਾਹ ਮਹਾਰਾਜ ਜੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਅੱਜ Ludhiana ਦੀ ਧਰਤੀ ਦੀ ਬੜੀ ਭਾਗਾਂ ਵਾਲੀ ਹੈ, ਜਿੱਥੇ ਮਹਾਰਾਜ ਰੰਗੜ ਬਾਦਸ਼ਾਹ ਜੀ ਦੀ ਰਹਿਨੁਮਾਈ ਦੇ ਵਿੱਚ ਸਿੱਧ ਬਾਬਾ ਬਾਲਕ ਨਾਥ ਜੀ ਦੀ ਵਿਸ਼ਾਲ ਤਾਰਨਹਾਰੀ ਚੌਂਕੀ ਦਾ ਆਯੋਜਨ ਬੱਬਰ ਪਰਿਵਾਰ ਵੱਲੋਂ ਕਰਵਾਇਆ ਗਿਆ ਹੈ। ਮਹਾਰਾਜ ਰੰਗੜ ਬਾਦਸ਼ਾਹ ਜੀ ਦੀ ਇਹ ਚੌਂਕੀ ਹਰ ਇਤਵਾਰ ਸਰਵ ਸਾਂਝਾ ਦਰਬਾਰ ਸਿੱਧ ਸ਼ਕਤੀ ਬੀਬੀ ਸੱਤਿਆ ਦੇਵੀ ਸਤਸੰਗ ਭਵਨ ਬੰਗਾ ਦੇ ਵਿਖੇ ਲੱਗਦੀ ਆ ਰਹੀ ਹੈ, ਜਿੱਥੇ ਬਾਬਾ ਜੀ ਦੀ ਚੌਂਕੀ ਦੇ ਵਿੱਚ ਨਾ ਕੋਈ ਜਾਦੂ, ਨਾ ਟੂਣਾ, ਨਾ ਧਾਗਾ, ਨਾ ਤਬੀਤ, ਨਾ ਹੀ ਕੋਈ ਪਖੰਡ, ਬਸ ਸੱਚ ਦੇ ਨਾਲ ਮਹਾਰਾਜ ਰੰਗੜ ਬਾਦਸ਼ਾਹ ਜੀ ਨੇ ਇਹੀ ਹੋਕਾ ਆਪਣੇ ਸੇਵਕਾਂ ਸੰਗਤਾਂ ਨੂੰ ਦਿੱਤਾ ਹੈ ਕਿ ਆਓ ਸੱਚਾਈ ਦੇ ਵਿੱਚ ਪਹਿਲਾਂ ਸਫਾਈ ਤੇ ਫਿਰ ਸੱਚਾਈ ਤੇ ਫਿਰ ਖੁਦਾਈ। ਇਹ ਨਿਯਮ ਸਾਰੀ ਸੰਗਤਾਂ ਵਾਸਤੇ, ਸਾਰੇ ਜਹਾਨ ਵਾਸਤੇ, ਸਾਰੀ ਸੰਗਤ ਵਾਸਤੇ ਗੁਰੂ ਮਹਾਰਾਜ ਰੰਗੜ ਬਾਦਸ਼ਾਹ ਜੀ ਨੇ ਬਖਸ਼ਿਆ ਹੈ ਕਿ ਆਓ ਵਹਿਮਾਂ ਭਰਮਾਂ ਤੋਂ ਦੂਰ ਹੋ ਕੇ, ਜਾਤ ਪਾਤ ਨੂੰ, ਮਨ ਦੇ ਭੇਦਭਾਵ ਮਿਟਾ ਕੇ, ਮਨ ਦੇ ਵਿੱਚੋਂ ਈਰਖਾ ਦ્વੈਸ਼ ਦੂਰ ਕਰਕੇ, ਸਭ ਧਰਮਾਂ ਦਾ ਸਤਿਕਾਰ ਕਰਦੇ ਹੋਏ ਸਰਵ ਸਾਂਝਾ ਦਰਬਾਰ ਦੇ ਵਿੱਚ ਬਾਬਾ ਜੀ, ਮਾਤਾ ਰਾਣੀ, ਸਤਿਗੁਰ ਮਹਾਰਾਜ, ਬੀਬੀ ਸੱਤਿਆ ਦੇਵੀ ਜੀ ਦੇ ਆਸ਼ੀਰਵਾਦ ਸਦਕਾ, ਸਾਡੇ ਪਰਮ ਪਿਤਾ ਪਰਮਾਤਮਾ ਰੰਗੜ ਬਾਦਸ਼ਾਹ ਮਹਾਰਾਜ ਜੀ ਦੇ ਚਰਨਾਂ ਦਾ ਓਟ ਆਸਰਾ ਤੱਕਦੇ ਹੋਏ, ਜਿਹੜਾ ਵੀ ਬਾਬਾ ਜੀ ਦੀਆਂ ਤਾਰਨ ਹਾਰੀਆਂ ਚੌਂਕੀਆਂ ਇੱਕੀ ਲੜੀਵਾਰ ਭਰੇਗਾ, ਉਹ ਆਪ ਤਾਂ ਤਰੇਗਾ, ਉਹਦੀਆਂ ਆਉਣ ਵਾਲੀਆਂ ਕੁਲਾਂ ਵੀ ਤਰ ਜਾਣਗੀਆਂ। ਇਹਦੀ ਉਦਾਹਰਣ ਅੱਜ Pakhowal road green villa resort ਦੇ ਵਿੱਚ ਹੋ ਰਹੀ ਅੱਜ ਦੀ ਵਿਸ਼ਾਲ ਤਾਰਨਹਾਰੀ ਚੌਂਕੀ, ਦੂਸਰੀ ਵਿਸ਼ਾਲ ਤਾਰਨਹਾਰੀ ਚੌਂਕੀ ਜਿਹੜੀ ਬੱਬਰ ਪਰਿਵਾਰ ਵੱਲੋਂ ਕਰਵਾਈ ਜਾ ਰਹੀ ਹੈ। ਬੱਬਰ ਪਰਿਵਾਰ ਜੀ ਦਾ ਅਸਤਿਤਵ ਮਹਾਰਾਜ ਰੰਗੜ ਬਾਦਸ਼ਾਹ ਜੀ ਦੇ ਚਰਨਾਂ ਦੇ ਨਾਲ ਹੈ। ਅੱਜ ਜੋ ਕੁਝ ਵੀ ਇਹਨਾਂ ਦਾ ਵਜੂਦ ਹੈ, ਇਹ ਮਹਾਰਾਜ ਜੀ ਦੀ ਅਪਾਰ ਕਿਰਪਾ ਹੈ। ਇਹ ਤਾਂ ਮੈਂ ਪ੍ਰੈਸ ਦੇ ਮੀਡੀਆ ਕਰਮਚਾਰੀ ਜਿਹੜੇ ਆਏ ਨੇ ਇੱਥੇ ਵਿਸ਼ੇਸ਼ ਤੌਰ ਤੇ, ਉਹਨਾਂ ਦਾ ਇੱਥੇ ਪਹੁੰਚਣ ਦੇ ਧੰਨਵਾਦ ਵੀ ਕਰਦਾ ਤੇ ਮੈਂ ਬੇਨਤੀ ਕਰਾਂਗਾ ਕਿ ਪਰਿਵਾਰ ਵੱਲੋਂ ਵੀ ਉਹਨਾਂ ਦੇ ਹੱਡ ਬੀਤੀਆਂ, ਜੋ ਮਹਾਰਾਜ ਜੀ ਦੀਆਂ ਕਿਰਪਾਵਾਂ ਦੁਆਵਾਂ ਉਹਨਾਂ ਨੂੰ ਮਿਲੀਆਂ ਨੇ, ਉਹ ਆਪਣੇ ਮੁਖਾਰਬਿੰਦ ਤੋਂ ਦੱਸਣ। ਕਿਉਂ ਮੇਰੇ ਕਿਹਾ ਗੱਲ ਨਹੀਂ ਬਣਦੀ, ਜੋ ਸੰਗਤ ਘਰ ਵਾਲੇ ਖੁਦ ਦੱਸਣਗੇ। ਕਿਉਂ ਜਿਹਦਾ ਖਾਈਏ ਉਹਦਾ ਯਸ਼ ਗਾਈਏ, ਉਹਦਾ ਕਦੇ ਵੀ ਮਨ ਚੋਂ ਨਾ ਭੁਲਾਈਏ ਤੇ ਹਰ ਜਗ੍ਹਾ ਮਹਾਰਾਜ ਰੰਗੜ ਬਾਦਸ਼ਾਹ ਜੀ ਦਾ, ਬਾਬਾ ਬਾਲਕ ਨਾਥ ਜੀ ਦਾ ਡੰਕਾ ਵਜਾਈਏ। ਕਿਉਂ ਇਹ ਸੱਚ ਦੀ ਚੌਂਕੀ ਹੈ, ਜਿੱਥੇ ਨਾ ਹੀ ਕੋਈ ਜਾਦੂ ਨਾ ਟੂਣਾ, ਔਰ ਇਹਦਾ ਡੰਕਾ ਘਰ ਘਰ ਵੱਜਦਾ ਰਹੇਗਾ ਜਦ ਤੱਕ ਸੂਰਜ, ਚੰਦ, ਸਿਤਾਰੇ ਇਸ ਧਰਤੀ ਤੇ ਰਹਿਣਗੇ। ਸਰਵ ਸਾਂਝਾ ਦਰਬਾਰ ਸਿੱਧ ਸ਼ਕਤੀ ਬੀਬੀ ਸੱਤਿਆ ਦੇਵੀ ਸਤਸੰਗ ਭਵਨ ਬੰਗਾ ਦੇ ਵਿੱਚ ਸਿੱਧ ਬਾਬਾ ਬਾਲਕ ਨਾਥ ਜੀ ਦੀ ਚੌਂਕੀ ਲੱਗਦੀ ਰਹੇਗੀ ਔਰ ਜਿਹੜੀ ਵੀ ਸੰਗਤ, ਜਿਹੜਾ ਵੀ ਭਗਤ ਮਨ ਨੀਵਾਂ ਕਰਕੇ ਮਹਾਰਾਜ ਜੀ ਦੇ ਚਰਨਾਂ ਦਾ ਓਟ ਆਸਰਾ ਤੱਕਦੇ ਹੋਏ ਚੌਂਕੀਆਂ ਭਰੇਗਾ, ਉਹ ਤਰਦਾ ਹੀ ਤਰਦਾ ਹੀ ਤਰਦਾ ਜਾਏਗਾ। ਇੰਨੀਆਂ ਹੀ ਬੇਨਤੀਆਂ ਕਰਦਾ, ਕੁਝ ਵੱਧ ਘਟ ਗਿਆ ਇਸ ਦਾਸ ਛੋਟੂ ਵੱਲੋਂ ਖਿਮਾ ਦਾ ਯਾਚਕ ਹਾਂ। ਸਾਰੀ ਦੁਨੀਆ ਮਾਫ ਕਰੇ, ਸਾਰੀ ਸੰਗਤ, ਸਾਰੇ ਦਰਸ਼ਕ ਮਾਫ ਕਰਨ। ਬੇਨਤੀ ਹੈ ਸਾਰੇ ਦਰਸ਼ਕਾਂ ਦੇ ਚਰਨਾਂ ਦੇ ਵਿੱਚ, ਆਓ ਮਹਾਰਾਜ ਰੰਗੜ ਬਾਦਸ਼ਾਹ ਦੇ ਚਰਨਾਂ ਦਾ ਓਟ ਆਸਰਾ ਤੱਕਦੇ ਹੋਏ ਬਾਬਾ ਜੀ ਦੀਆਂ ਤਾਰਨਹਾਰੀਆਂ ਚੌਂਕੀਆਂ, ਸਰਬ ਸਾਂਝਾ ਦਰਬਾਰ ਸਿੱਧ ਸ਼ਕਤੀ ਬੀਬੀ ਸੱਤਿਆ ਦੇਵੀ ਸਤਸੰਗ ਭਵਨ ਬੰਗਾ, ਜਿਹੜੀ ਕਿ ਹਰ ਇਤਵਾਰ ਸਵੇਰੇ ਪੌਣੇ ਦਸ ਵਜੇ ਲੱਗਦੀ ਹੈ, ਉੱਥੇ ਪਹੁੰਚੀਏ, ਸਹਿ ਪਰਿਵਾਰ ਆਪ ਵੀ ਤਰੀਏ, ਆਪਣੀ ਕੁਲਾਂ ਨੂੰ ਵੀ ਤਾਰੀਏ। ਜੈਕਾਰਾ ਰੰਗੜ ਬਾਦਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੌਣਾ ਹਰੀ ਬਾਬਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। बाबा जी ने ये जो दूसरी विशाल चौंकी है, वो बहुत कृपा करी है हमारे बब्बर परिवार पे। ऐसी कृपा करते रहे बाबा जी। मेरे बीबी सत्या जी महाराज जी ऐसी कृपा करते रहे, हर साल ऐसी चौंकी कराते रहे बीबी सत्या जी देवी जी की और गुरु महाराज जी की। जयकारा पौणाहारी का, बोल साचे दरबार की जय। बब्बर परिवार पर ऐसी कृपा बनी रहे सब। जय।
Ludhiana Live ਦੇ ਲਈ ਸੰਜੇ ਸੇਤਿਆ ਦੀ ਰਿਪੋਰਟ।